ਗਿਆਰਾਂ ਖੂਨ ਕੀਤੇ ਸੁੱਚਾ ਫਾਹੇ ਲੱਗ ਗਿਆ, ਪੈ ਗਈ ਤਰੀਕ ਸਾਰੇ ਢੋਲ ਵੱਜ ਗਿਆ। ਫਾਂਸੀ ਦੇਣ ਲੱਗੇ ਸੁੱਚਾ ਹੈ ਪੁਕਾਰਦਾ, ਆਖਰੀ ਸੁਨੇਹਾ ਲੋਕੋ ਜਾਂਦੀ ਵਾਰ ਦਾ। ਆਵੇ ਕੋਈ ਦਰਾਂ ਮੂਹਰੇ ਝੋਲੀ ਅੱਡ ਕੇ ਮੋੜੀਏ ਨਾ ਖੈਰੀ ਨੂੰ। ਆਵੇ ਕੋਈ ਦਰਾਂ ਮੂਹਰੇ ਝੋਲੀ ਅੱਡ ਕੇ ਮੋੜੀਏ ਨਾ ਖੈਰੀ ਨੂੰ। ਅੱਖਾਂ ਮੂਹਰੇ ਦੀਂਦਾ ਰਹਿੰਦਾ ਹੈ ਰੜਕਦਾ, ਛੱਡੀਏ ਨਾ ਵੈਰੀ ਨੂੰ। ਅੱਖਾਂ ਮੂਹਰੇ ਦੀਂਦਾ ਰਹਿੰਦਾ ਹੈ ਰੜਕਦਾ, ਛੱਡੀਏ ਨਾ ਵੈਰੀ ਨੂੰ। ਪਹਿਲਾ ਖੂਨ ਕੀਤਾ ਕੁੱਕਰ ਹੰਕਾਰੀ ਦਾ, ਦੂਜਾ ਭਾਗ ਤੀਜਾ ਭਾਬੋ ਵੀਰੋ ਨਾਰੀ ਦਾ। ਗਊਆਂ ਛੜਵਾਈਆਂ ਬੁੱਚੜਾਂ ਨੂੰ ਮਾਰ ਕੇ, ਪੰਜੇ ਪਾਪੀ ਰੱਖਦੇ ਵਿਚਾਲਿਓਂ ਬਾਲ ਕੇ। ਹੋ ਅਹਿਮਦ ਪਠਾਣ ਨੂੰ ਅਜਾ ਮਸਲਿਆ ਵੱਡੇ ਨਾਗ ਜ਼ਹਿਰੀ ਨੂੰ। ਅਹਿਮਦ ਪਠਾਣ ਨੂੰ ਅਜਾ ਮਸਲਿਆ ਵੱਡੇ ਨਾਗ ਜ਼ਹਿਰੀ ਨੂੰ। ਅੱਖਾਂ ਮੂਹਰੇ ਦੀਂਦਾ ਰਹਿੰਦਾ ਹੈ ਰੜਕਦਾ, ਛੱਡੀਏ ਨਾ ਵੈਰੀ ਨੂੰ। ਅੱਖਾਂ ਮੂਹਰੇ ਦੀਂਦਾ ਰਹਿੰਦਾ ਹੈ ਸ਼ਰਮ ਰੜਕਦਾ, ਛੱਡੀਏ ਨਾ ਵੈਰੀ ਨੂੰ। ਹੋ ਰਾਜ ਕੌਰ ਨੂੰ ਸੀ ਦੁਨੀਆ ਤੋਂ ਤੋਰਿਆ, ਫੇਰ ਵੱਡੇ ਵੈਲੀ ਗੱਜਣੇ ਨੂੰ ਰੋੜਿਆ। ਟੱਕਰਿਆ ਨੀ ਮਹਾਸਿਓ ਨੂੰ ਬਹੁਤ ਭਾਲਿਆ, ਬਰੀ ਸੀਗੀ ਉਹਦੀ ਰੱਬ ਨੇ ਬਚਾ ਲਿਆ। ਹੋ ਚਾਰੇ ਪਾਸਿਓਂ ਹੋਣੀ ਘੇਰਾ ਕੱਤ ਕੇ ਚੱਕ ਲਿਆਈ ਵੈਰੀ ਨੂੰ। ਚਾਰੇ ਪਾਸਿਓਂ ਹੋਣੀ ਘੇਰਾ ਕੱਤ ਕੇ ਚੱਕ ਲਿਆਈ ਵੈਰੀ ਨੂੰ। ਅੱਖਾਂ ਮੂਹਰੇ ਦੀਂਦਾ ਰਹਿੰਦਾ ਹੈ ਰੜਕਦਾ, ਛੱਡੀਏ ਨਾ ਵੈਰੀ ਨੂੰ। ਅੱਖਾਂ ਮੂਹਰੇ ਦੀਂਦਾ ਰਹਿੰਦਾ ਹੈ ਰੜਕਦਾ ਵੇ, ਛੱਡੀਏ ਨਾ ਵੈਰੀ ਨੂੰ। ਆਪਦੇ ਤੋਂ ਛੋਟੇ ਤੇ ਜ਼ੁਲਮ ਢਾਈਏ ਨਾ, ਕਦੇ ਵੀ ਕਿਸੇ ਦੀ ਅਣਖੀ ਜਗਾਈਏ ਨਾ। ਭਾਵੇਂ ਕੋਈ ਕਿੰਨਿਆਂ ਨੂੰ ਦੇਵੇ ਮਾਰ ਜੀ, ਗੌਰਮਿੰਟ ਫਾਹੇ ਲਾਉਂਦੀ ਇੱਕ ਵਾਰ ਜੀ। ਅੱਜ ਕਿਸੇ ਕੱਲ ਤੁਰਨਾ ਹਰੇਕ ਨੇ ਓਏ ਰੱਬ ਦੀ ਕਚਹਿਰੀ ਨੂੰ। ਅੱਜ ਕਿਸੇ ਕੱਲ ਤੁਰਨਾ ਹਰੇਕ ਨੇ ਰੱਬ ਦੀ ਕਚਹਿਰੀ ਨੂੰ। ਅੱਖਾਂ ਮੂਹਰੇ ਦੀਂਦਾ ਰਹਿੰਦਾ ਹੈ ਰੜਕਦਾ, ਛੱਡੀਏ ਨਾ ਵੈਰੀ ਨੂੰ। ਅੱਖਾਂ ਮੂਹਰੇ ਦੀਂਦਾ ਰਹਿੰਦਾ ਹੈ ਰੜਕਦਾ, ਛੱਡੀਏ ਨਾ ਵੈਰੀ ਨੂੰ।
ਹੁਣ ਸੀਸ ਸਭ ਨਾਲ ਹੁਣ ਸੀਸ ਸਭ ਦੇ ਝੁਕਾਵਾਂ ਚਰਨੀ, ਜਾਂਦੀ ਵਾਰੀ ਦੀ ਜਾਂਦੀ ਵਾਰੀ ਫਤਿਹ ਪਰਵਾਨ ਕਰਨੀ। ਹੁਣ ਸੀਸ ਸਭ ਦੇ ਝੁਕਾਵਾਂ ਚਰਨੀ, ਜਾਂਦੀ ਵਾਰੀ ਫਤਿਹ ਪਰਵਾਨ ਕਰਨੀ। ਉਹ ਵਕਤ ਅਖੀਰ ਸੂਰਮੇ ਦਾ ਆਇਆ ਹੈ, ਜ਼ਾਲਮਾਂ ਨੇ ਗਲ ਵਿੱਚ ਫਾਹਾ ਪਾਇਆ ਹੈ। ਉਹ ਚੱਲਿਆ ਨਿਭਾ ਕੇ ਜਿਵੇਂ ਲਿਖਿਆ ਖੁਦਾ ਨੇ ਕਰਮਾਂ ਦੀ ਡੈਰੀ ਨੂੰ। ਚੱਲਿਆ ਨਿਭਾ ਕੇ ਜਿਵੇਂ ਲਿਖਿਆ ਖੁਦਾ ਨੇ ਕਰਮਾਂ ਦੀ ਡੈਰੀ ਨੂੰ। ਅੱਖਾਂ ਮੂਹਰੇ ਦੀਂਦਾ ਰਹਿੰਦਾ ਹੈ ਰੜਕਦਾ, ਛੱਡੀਏ ਨਾ ਵੈਰੀ ਨੂੰ। ਅੱਖਾਂ ਮੂਹਰੇ ਦੀਂਦਾ ਰਹਿੰਦਾ ਹੈ ਰੜਕਦਾ, ਛੱਡੀਏ ਨਾ ਵੈਰੀ ਨੂੰ। ਹੋ ਖਿੱਚ ਦਿੱਤਾ ਫੱਟਾ, ਖਿੱਚੀ ਗਈ ਤੰਦ ਜੀ, ਨਿਕਲ ਗਈ ਜਾਨੀ ਉੜ ਗਏ ਰੰਗ ਜੀ। ਮਾਰਦਾ ਨਰੈਣਾ ਧਾਹਾਂ ਹੈ ਉਹ ਸੁੱਚਿਆ, ਬੋਲਦਾ ਨੀ ਵੀਰਾ ਕਿਹੜੀ ਗੱਲੋਂ ਰੁੱਸਿਆ। ਦੌਣ ਵਾਲਾ ਅਲਬੇਲਾ ਅੱਜ ਗੱਲ ਮੰਨ ਲਿਖ ਜਾਏ ਗੈਰੀ ਨੂੰ। ਦੌਣ ਵਾਲਾ ਅਲਬੇਲਾ ਅੱਜ ਗੱਲ ਮੰਨ ਲਿਖ ਜਾਏ ਗੈਰੀ ਨੂੰ। ਅੱਖਾਂ ਮੂਹਰੇ ਦੀਂਦਾ ਰਹਿੰਦਾ ਹੈ ਰੜਕਦਾ ਓਏ, ਛੱਡੀਏ ਨਾ ਵੈਰੀ ਨੂੰ। ਅੱਖਾਂ ਮੂਹਰੇ ਦੀਂਦਾ ਰਹਿੰਦਾ ਹੈ ਰੜਕਦਾ, ਛੱਡੀਏ ਨਾ ਵੈਰੀ ਨੂੰ।